ਕਾਰਾਂ ਹੀ ਕਾਰਾਂ ਤੁਹਾਨੂੰ, ਬਹੁਤ ਹੀ ਸਾਫ਼ ਸੁਥਰੀਆਂ ਕਾਰਾਂ ਨੇ, ਗੱਡੀਆਂ ਦੇ ਸ਼ੌਕੀਨ ਨੇ ਦੋਸਤ।
2014 ਮਾਡਲ,
ਆਜੋ, ਸਾਰਿਆਂ ਨੂੰ ਪਹਿਲਾਂ ਤੁਹਾਨੂੰ ਆਪਾਂ ਦਿਖਾਉਣੇ ਆ ਇਨੋਵਾ ਕਾਰ ਜੀ। ਇਨੋਵਾ ਦੀ ਤੁਹਾਨੂੰ ਡਿਟੇਲ ਦਿੰਨੇ ਹੈਗੇ ਗੱਡੀ ਦੀ ਸਾਰੀ।
ਹਾਂਜੀ।
ਇਨੋਵਾ ਦੀ ਆਪਾਂ ਤੁਹਾਨੂੰ ਡਿਟੇਲ ਦਿੰਨੇ ਜੀ। ਕਿੰਨਾ ਮਾਡਲ ਹੈ ਵੀਰ ਜੀ ਇਹ ਗੱਡੀ?
2014 ਮਾਡਲ ਹੈ ਬਾਈ ਇਹ।
ਅੱਛਾ ਜੀ।
ਹਾਂਜੀ, ਪੰਜਾਬ।
2014 ਮਾਡਲ ਹੈਗੀ, ਅਲਾਏ ਵੀਲ ਲੱਗੇ ਹੋਏ ਨੇ ਗੱਡੀ ਦੇ।
ਹਾਂਜੀ ਬਾਈ, ਟਾਇਰ ਨਵੇਂ ਨੇ ਹਨਾ।
ਟਾਇਰ ਨਵੇਂ ਆ ਜੀ ਗੱਡੀ ਦੇ।
ਹਾਂਜੀ, ਸੈਕੰਡ ਓਨਰ ਹੈ ਬਾਈ, PB।
Second owner ਹੈ ਜੀ। PB number ਹੈ ਜੀ?
PB number ਹੈ ਬਾਈ, PB।
PB number ਹੈ ਜੀ। ਗੱਡੀ ਨਾਮ ਕਰਵਾ ਕੇ ਦੇਣਗੇ ਦੋਸਤ। ਆਲ ਓਰੀਜਨਲ ਪੇਂਟ ਦੇ ਵਿੱਚ ਹੈ ਗੱਡੀ। ਗੱਡੀ ਦਾ ਇੰਟੀਰੀਅਰ ਵਗੈਰਾ ਤੁਹਾਨੂੰ ਦਿਖਾ ਦਿੰਦੇ ਹੈਗੇ। ਆ ਚੈੱਕ ਕਰੋ ਜੀ, ਇੰਟੀਰੀਅਰ ਚੈੱਕ ਕਰੋ ਗੱਡੀ ਦਾ, LCD ਵਗੈਰਾ ਸਾਰਾ ਕੁਝ A to Z ਸਾਰਾ ਕੁਝ ਲੱਗਿਆ ਹੋਇਆ ਗੱਡੀ ਦਾ। ਸੀਟ ਕਵਰ ਵਗੈਰਾ ਸਾਰਾ ਕੁਝ ਨਿਊ ਹੈਗਾ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈ ਦੋਸਤੋ। ਬਹੁਤ ਹੀ ਸਾਫ਼ ਸੁਥਰੀ ਗੱਡੀ ਹੈਗੀ। ਅਲਾਏ ਵੀਲ ਦੇਖੋ, ਬਿਲਕੁਲ ਨਵੇਂ ਨੇਗੇ। ਤੁਹਾਨੂੰ ਬੈਕ ਤੋਂ ਆਪਾਂ ਡਿਟੇਲ ਦਿਖਾ ਦਿੰਦੇ ਹਾਂ ਗੱਡੀ ਦੀ। ਬੈਕ ਤੋਂ ਡਿਟੇਲ ਤੁਹਾਨੂੰ ਦੋਸਤੋ ਦਿਖਾ ਦਿੰਦੇ ਆਪਾਂ A to Z। PB 11 number ਦੀ ਗੱਡੀ ਹੈ ਦੋਸਤੋ। ਗੱਡੀ ਦੇ ਵਿੱਚ ਕੋਈ ਕੰਮ ਖਰਚਾ ਨਹੀਂ, ਟੌਪ ਮਾਡਲ ਦੀ ਗੱਡੀ ਹੈਗੀ। A to Z ਤੁਹਾਨੂੰ ਇੰਟੀਰੀਅਰ ਦਿਖਾਤਾ ਆਪਾਂ ਨੇ, ਕੋਈ ਕੰਮ ਖਰਚਾ ਨਹੀਂ, ਲੈ ਸਰਵਿਸ ਤੋਂ ਲੈ ਕੇ A to Z ਸਾਰਾ ਕੰਮ ਗੱਡੀ ਦਾ ਹੋਇਆ ਹੋਇਆ ਜੀ। ਅੱਗੇ ਆ ਗਈ ਫੋਰਚੂਨਰ ਜੀ। ਫੋਰਚੂਨਰ ਇਹ ਹੈਗੀ ਹੈ ਜੀ 2000 ਤੇ 15 ਮਾਡਲ ਜੀ।
2015 ਮਾਡਲ ਹੈ।
2015 ਮਾਡਲ ਤੇ 4 ਲੱਖ ਤੇ 30,000 ਰੁਪਏ ਦੀ ਗੱਡੀ ਹੈਗੀ ਇਹ।
14 ਲੱਖ 30,000 ਰੁਪਏ ਦੀ, 14 ਲੱਖ 30,000।
14 ਲੱਖ 30,000 ਦੀ ਗੱਡੀ ਹੈਗੀ। A to Z all original ਗੱਡੀ ਹੈਗੀ, ਕੋਈ ਕੰਮ ਖਰਚਾ ਨਹੀਂ ਗੱਡੀ ਦਾ। ਫਰੰਟ ਸ਼ੀਸ਼ੇ ਤੋਂ ਲੈ ਕੇ ਗੱਡੀ ਦਾ ਨਾਲ ਦਾ ਜੀ, ਕੋਈ ਕੰਮ ਖਰਚਾ ਨਹੀਂ ਗੱਡੀ ਦਾ। ਆਜੋ, ਤੁਹਾਨੂੰ ਵਿੱਚੋਂ ਵੀ ਇੰਟੀਰੀਅਰ ਵਗੈਰਾ ਗੱਡੀ ਦਾ ਆਪਾਂ ਦਿਖਾ ਦਿੰਦੇ ਹਾਂ ਦੋਸਤੋ। ਮੈਂ ਦੋਸਤ ਨੂੰ ਕਹੂੰਗਾ ਵੀ ਵਿੱਚੋਂ ਇੰਟੀਰੀਅਰ ਵਗੈਰਾ ਸਾਰਾ ਚੈੱਕ ਕਰਵਾਵੇ। ਚੈੱਕ ਕਰੋ ਜੀ ਸਾਰਾ ਇੰਟੀਰੀਅਰ, ਕੋਈ ਕੰਮ ਖਰਚਾ ਨਹੀਂ ਗੱਡੀ ਦਾ, ਕੋਈ ਸੀਟਾਂ ਦਾ ਖਰਚਾ ਨਹੀਂਗਾ, ਕੋਈ ਕਵਰਾਂ ਦਾ ਖਰਚਾ ਨਹੀਂਗਾ। ਆਲ ਓਰੀਜਨਲ ਗੱਡੀ ਹੈਗੀ, ਸਾਰੇ ਸ਼ੀਸ਼ੇ ਗੱਡੀ ਦੇ ਨਾਲ ਨੇਗੇ। ਅਲਾਏ ਵੀਲ ਨਵੇਂ ਨੇਗੇ, ਨਵੇਂ ਮਾਡਲ ਵਾਲੇ ਅਲਾਏ ਵੀਲ ਲੱਗੇ ਨੇ ਜੀ। ਆਜੋ ਦੋਸਤੋ, ਅੱਗੇ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ S11 car.
S10, S10 ਹੈ।
S10, sorry ਜੀ, S10 ਗੱਡੀ ਹੈ, 2016 ਮਾਡਲ ਗੱਡੀ ਹੈ ਦੋਸਤੋ। ਇਹ ਵੀ ਗੱਡੀ ਆਲ ਓਰੀਜਨਲ ਪੇਂਟ ਦੀ ਗੱਡੀ ਹੈਗੀ, ਕੋਈ ਕੰਮ ਖਰਚਾ ਨਹੀਂ। ਵੀਰਾਂ ਦਾ ਸ਼ੌਂਕ ਹੈ ਬਸ ਗੱਡੀਆਂ ਦਾ, ਮੈਂ ਕਹਿਣਾ ਵੀ ਤੋਹਫਾ ਪੀਸ ਲੈ ਕੇ ਆਉਂਦੇ ਨੇ ਜਿਹੜੀ ਵੀ ਗੱਡੀ ਲੈ ਕੇ ਆਉਂਦੇ ਨੇਗੇ। ਸਾਰੇ ਚੀਮੇ ਦੇ ਵਿੱਚੋਂ ਇੱਕ ਨੰਬਰ ਗੱਡੀਆਂ ਇਹ ਲੈ ਕੇ ਆਉਂਦੇ ਨੇਗੇ। ਕਿਤੇ ਮਰਜ਼ੀ ਤੁਸੀਂ ਟਰਾਈ ਕਰਕੇ ਸਾਰੇ ਫੇਰ ਤੁਸੀਂ ਆ ਸਕਦੇ ਹੋਗੇ। ਲੈ ਫਰੰਟ ਤੋਂ ਲੈ ਕੇ ਗੱਡੀ ਆਲ ਓਰੀਜਨਲ ਹੈ ਜੀ। S10 ਗੱਡੀ ਹੈਗੀ, 12 ਲੱਖ ਰੇਟ ਗੱਡੀ ਦਾ ਰੱਖਿਆ ਗਿਆ ਹੈਗਾ, NOC ਦੇ ਨਾਲ ਗੱਡੀ ਹੈ ਜੀ।
ਗੱਡੀ ਦਾ ਰਿਵਿਊ ਤੁਹਾਨੂੰ ਦੋਸਤੋ ਦਿਖਾ ਦਿੰਦੇ ਹੈਗੇ ਆਪਾਂ। ਚੈੱਕ ਕਰੋ ਜੀ, ਅਲਾਏ ਵੀਲ ਚੈੱਕ ਕਰੋ, ਬਿਲਕੁਲ ਨਵੇਂ ਅਲਾਏ ਵੀਲ ਲੱਗੇ ਨੇ ਗੱਡੀ ਦੇ। ਅੱਜ ਤੁਹਾਨੂੰ ਵਿੱਚੋਂ ਇੰਟੀਰੀਅਰ ਦੋਸਤੋ ਆਪਾਂ ਦਿਖਾ ਦਿੰਨੇ ਹੈਗੇ। ਸਾਰੇ ਸ਼ੀਸ਼ੇ ਗੱਡੀ ਦੇ ਨਾਲ ਦੇ ਨੇਗੇ। ਇੰਟੀਰੀਅਰ ਚੈੱਕ ਕਰੋ, LCD ਵਗੈਰਾ ਸਾਰਾ ਕੁਝ ਦੋਸਤੋ ਲੱਗਿਆ ਹੋਇਆ ਗੱਡੀ ਦਾ। ਕੋਈ ਕੰਮ ਖਰਚਾ ਨਹੀਂਗਾ ਗੱਡੀ ਦੇ ਵਿੱਚ, ਕੋਈ ਸੀਟ ਕਵਰਾਂ ਦਾ ਖਰਚਾ ਨਹੀਂਗਾ। ਬੈਕ ਤੋਂ ਵੀ ਚੈੱਕ ਕਰ ਲਓ ਜੀ। ਦੋਸਤ ਨੂੰ ਕਹੂੰਗਾ ਬੈਕ ਤੋਂ ਚੈੱਕ ਕਰਵਾਓ ਜੀ। ਬੈਕ ਤੋਂ ਚੈੱਕ ਕਰੋ, ਗੱਡੀ ਆਲਮੋਸਟ ਬਹੁਤ ਹੀ ਸਾਫ ਸੁਥਰੀ ਕਾਰ ਹੈਗੀ। ਟਾਇਰ ਦੋਸਤੋ ਇਹਦੇ ਲਗਭਗ ਪਏ ਨੇਗੇ 70 ਪੈਸੇ ਟਾਇਰ ਦੋਸਤੋ ਪਏ ਨੇ ਗੱਡੀ ਦੇ।
60-70 ਪੈਸੇ ਨੇ ਬਾਈ।
ਅੱਗੇ ਤੁਹਾਨੂੰ ਦਿਖਾਉਣੇ ਦੋਸਤੋ, ਆਜੋ ਆਪਾਂ। ਡਸਟਰ ਗੱਡੀ ਬਹੁਤ ਤੋਹਫਾ ਗੱਡੀ ਹੈ ਜੀ, ਬਹੁਤ ਸਾਫ ਸੁਥਰੀ ਗੱਡੀ ਹੈਗੀ। ਆਲਮੋਸਟ ਮਲਈ ਵਰਗਾ ਰੰਗ ਪਿਆ ਜੀ। ਇਹ ਮੂੰਹ ਦੇਖ ਲਓ, ਇਹੋ ਜਿਹਾ ਰੰਗ ਪਿਆ ਦੋਸਤੋ। ਰੇਟ ਇਹੋ ਜਿਹਾ ਦੇ ਦਾਂਗੇ, ਤੁਸੀਂ ਯਾਦ ਰੱਖੋਗੇ ਵੀ ਗੱਡੀ ਆਪਾਂ ਲੈ ਕੇ ਗਏ ਸੀਗੇ।
15/16 ਮਾਡਲ ਹੈ ਬਾਈ ਇਹ,
15/16 ਮਾਡਲ ਹੈ ਗੱਡੀ ਇਹ, ਰਜਿਸਟ੍ਰੇਸ਼ਨ 16 ਦੀ ਹੈ ਗੱਡੀ ਦੀ।
ਫਸਟ ਓਨਰ ਹੈ।
ਡਸਟਰ ਇਹਦਾ 3 ਲੱਖ ਰੁਪਇਆ ਦੋਸਤੋ ਰੇਟ ਰੱਖਿਆ ਗਿਆ ਗੱਡੀ ਦਾ।
3 ਲੱਖ ਦੇ।
ਆਜੋ ਤੁਹਾਨੂੰ ਵਿੱਚੋਂ ਗੱਡੀ ਦਿਖਾਉਣੇ ਆ ਵੀ ਕਿੱਦਾਂ ਦੀ ਪਈ ਹੈਗੀ। ਆਲਮੋਸਟ ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ। ਇਹ ਤਾਂ ਦੋਸਤੋ ਕਹਿਣ ਦੀ ਲੋੜ ਨਹੀਂ, ਸਾਰੀਆਂ ਗੱਡੀਆਂ ਫਸਟ ਓਨਰ ਹੋਣਗੀਆਂ। ਤੇ 84,000 ਗੱਡੀ ਚੱਲੀ ਹੈ, ਵਿਦ ਸਰਵਿਸ ਰਿਕਾਰਡ ਦੇ ਹਿਸਾਬ ਨਾਲ ਗੱਡੀ ਚੱਲੀ ਹੈਗੀ। ਸੀਟਾਂ ਦਾ ਤੁਸੀਂ ਰਿਵਿਊ ਦੇਖ ਸਕਦੇ ਹੋ, ਆਲਮੋਸਟ ਓਰੀਜਨਲ ਸਾਰੇ ਨਵੀਆਂ ਪਈਆਂ ਨੇ ਸੀਟਾਂ, ਕਿਸੇ ਪਾਸਿਓਂ ਕੋਈ ਕੰਮ ਖਰਚ ਨਹੀਂ ਗੱਡੀ ਦਾ। ਤੇਲ ਪਾਉਣਾ ਤੇ ਗੱਡੀ ਦੋਸਤੋ ਚਲਾਉਣੀ ਹੈਗੀ। ਅੱਗੇ ਤੁਹਾਨੂੰ ਦਿਖਾਉਣੇ ਆ ਤੋਹਫਾ ਪੀਸ ਜੀ, ਜਿਹੜੀ ਕਿ 2024 ਮਾਡਲ ਗੱਡੀ ਹੈਗੀ, ਤੋਹਫਾ ਹੈਗਾ ਇਹਦਾ, ਜੋ ਕਿ ਆਪਾਂ ਨੂੰ ਬੁਕਿੰਗ ਕਰਾਉਣੀ ਪੈਂਦੀ ਹੈ ਦੋਸਤੋ, ਇੱਥੇ ਕੋਈ ਬੁਕਿੰਗ ਨਹੀਂ ਹੈਗੀ।
2024 ਮਾਡਲ SL
ਜਿਵੇਂ ਤੁਸੀਂ ਕਹੋਗੇ ਲੋਨ ਕਹੋਗੇ, ਤੁਹਾਡਾ ਲੋਨ ਹੋ ਜਾਊਗਾ। ਜੇ ਤੁਸੀਂ ਕੈਸ਼ ਲੈ ਕੇ ਜਾਣੀ ਹੈ, ਸ਼ੋਰੂਮ ਨਾਲੋਂ ਤੁਹਾਨੂੰ ਲੈਸ ਵੀ ਗੱਡੀ ਮਿਲ ਜੂਗੀ। ਆਏ ਦੋਸਤੋ, ਤੁਹਾਨੂੰ ਹੁਣ ਗੱਡੀ ਦਾ ਆਪਾਂ ਰੇਟ ਦੱਸਦੇ ਹਾਂ। 20,80,000 ਰੁਪਏ ਗੱਡੀ ਦਾ ਰੇਟ ਹੈਗਾ। ਸਿਰਫ 2 ਦਿਨ ਦੋਸਤੋ ਚੱਲੀ ਹੋਈ ਗੱਡੀ ਹੈ ਇੱਕ।
PB 13 ਇਹਦੀ ਬਾਈ ਬਿਲਿੰਗ ਹੋਈ ਹੋਈ ਆ, ਬੈਕ ਤੇ ਨੰਬਰ ਜਿਹੜਾ ਮਰਜ਼ੀ ਲਵਾ ਲਓ।
ਹਾਂਜੀ, PB 13 number ਗੱਡੀ ਹੈ, ਪੰਜਾਬ ਨੰਬਰ ਗੱਡੀ ਹੈ ਜੀ। PB 13 Sangrur ਦਾ ਨੰਬਰ ਹੈ ਗੱਡੀ ਦਾ ਦੋਸਤੋ। 2 ਦਿਨ ਪੁਰਾਣੀ ਗੱਡੀ ਹੈ, 183 ਕਿਲੋਮੀਟਰ ਸਿਰਫ ਚੱਲੀ ਹੋਈ ਕਾਰ ਹੈ ਦੋਸਤੋ ਇਹ। ਇਹਦਾ ਤਾਂ ਕੁਝ ਦੇਖਣ ਦੀ ਲੋੜ ਹੀ ਨਹੀਂ ਹੈਗੀ ਜੀ। ਇਹ ਤਾਂ ਜਿਹੀ ਜੀ ਏਜੰਸੀ ਚੋਂ ਲੈ ਲਈ, ਜਿਹੀ ਜੀ ਇੱਥੋਂ ਲੈ ਲਈ। S11 ਗੱਡੀ ਹੈ ਜੀ। ਆਜੋ ਰਿਵਿਊ ਦੋਸਤ ਨੂੰ ਦਿਖਾ, ਕਹਿੰਦਾ ਮੈਂ ਕੈਮਰਾਮੈਨ ਨੂੰ ਵੀ ਦਿਖਾਓ। ਦੇਖੋ ਜੀ ਗੱਡੀ ਦੇ ਲਿਫਾਫੇ ਦੋਸਤੋ, ਕੀ ਲੈਣਗੇ ਲਿਫਾਫੇ ਜਦੋਂ 2 ਦਿਨ ਚੱਲੀ ਹੈ ਗੱਡੀ, ਇਹ ਤਾਂ ਤੁਹਾਨੂੰ ਕਹਿਣ ਦੀ ਲੋੜ ਹੈ ਨਹੀਂਗੀ। ਮੀਟਰ ਤੋਂ ਲਿਫਾਫਾ ਨਹੀਂ ਲਿਆ ਹੈਗਾ ਅਜੇ ਤੱਕ। ਚੈੱਕ ਕਰਵਾਓ ਦੋਸਤੋ, ਚੈੱਕ ਕਰੋ ਜੀ, ਗੱਡੀ ਆਲਮੋਸਟ ਸਾਰੀ 2 ਦਿਨ ਪੁਰਾਣੀ ਗੱਡੀ ਹੈ ਜੀ, 2 ਦਿਨ। ਆਜੋ ਦੋਸਤੋ, ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ ਇਨੋਵਾ 2016,
PB 01 ਦੀ ਹੈ ਬਾਈ ਇਹ ਹਨਾ। ਕੋਈ ਟੈਕਸੀ ਲੈਣ ਵਾਲਾ ਬੰਦਾ ਬਾਈ ਹੋਵੇ, ਕੋਈ ਭਰਾ ਮੇਰਾ ਲੈਣ ਵਾਲਾ ਹਨਾ, ਆਪਾਂ ਲੋਨ ਵੀ ਸਮਾ ਦਾਂਗੇ ਕਾਰ ਤੇ, ਲੋਨ ਵੀ ਖੜਾ 6 6.5 ਲੱਖ ਰੁਪਏ ਦਾ ਬਾਈ।
ਓਕੇ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਵੀ ਜੇ ਜਿਸ ਕਿਸੇ ਵੀਰ ਨੇ ਲੋਨ ਕਰਵਾਉਣਾ, ਤੁਸੀਂ ਲੋਨ ਵੀ ਕਰਵਾ ਕੇ ਦਿਓਗੇ?
ਹਾਂ, ਲੋਨ ਬਾਈ ਇਹਦੇ ਤੇ ਹੈਗਾ ਆਲਮੋਸਟ ਨਾ, ਆਪਾਂ ਉਹੀ ਸਮਾ ਦਾਂਗੇ।
ਉਹੀ ਲੋਨ ਤੁਸੀਂ ਸਮਾ ਦੋਗੇ ਵੀਰ ਜੀ, ਬਹੁਤ ਵਧੀਆ ਫੈਸਿਲਿਟੀ ਹੈਗੀ ਇਹ।
ਬੰਦੇ ਦਾ ਬਾਈ ਸਿਬਲ ਸੁਬਲ ਓਕੇ ਹੋਵੇ ਹਨਾ। ਹਾਂ।
ਵੀ ਜਿਸ ਤਰ੍ਹਾਂ ਵੀਰ ਕਹਿ ਰਿਹਾ ਹੈਗਾ, ਗੱਡੀ ਤੇ ਲੋਨ ਚੱਲ ਰਿਹਾ ਹੈਗਾ, ਜੇ ਕਿਸੇ ਮੇਰੇ ਵੀਰ ਨੇ ਟੈਕਸੀ ਸਟੈਂਡ ਦੇ ਵਿੱਚ ਪਾਉਣੀ ਹੋਵੇ, ਉਦਾਂ ਲੋਨ ਤੇ ਉੱਤੇ ਹੀ ਲੋਨ ਆਪਾਂ ਵੀਰ ਨੂੰ ਸਮਾ ਦਾਂਗੇ।
2016 ਮਾਡਲ ਹੈ ਬਾਈ, G5 ਹੈ ਇਹ।
G5 ਗੱਡੀ ਹੈਗੀ, 2016 ਮਾਡਲ ਹੈਗੀ। ਇਹਦੀ 8 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ।
8 ਲੱਖ ਰੁਪਏ ਬਾਈ ਆਪਾਂ ਡਿਮਾਂਡ ਕਰਦੇ ਆ, ਬਾਕੀ ਕੋਈ ਗੱਲ ਟੇਬਲ ਬਹਿ ਕੇ ਕਰ ਲਾਂਗੇ ਬਾਈ।
ਬਾਕੀ ਮੌਕੇ ਤੇ ਹੋ ਜੂਗਾ ਜੀ। 8 ਲੱਖ ਰੁਪਏ ਵੀਰੇ ਨੇ ਡਿਮਾਂਡ ਦੱਸੀ ਹੈ ਜੀ। ਅੱਗੇ ਆ ਗਈ ਜੀ ਬਰੀਜਾ। ਬਹੁਤ ਸੋਹਣੀਆਂ ਕਾਰਾਂ ਨੇ, ਵੀਰ ਕੋਲੇ ਆ ਕੇ ਨਾ ਮਨ ਖੁਸ਼ ਹੋ ਗਿਆ ਜੀ। ਇੱਥੇ ਆ ਕੇ ਪਤਾ ਲੱਗਦਾ ਹੈ ਵੀ ਵੀਰਾਂ ਕੋਲੇ ਜਮਾ ਤੋਹਫਾ ਪੀਸ ਨੇ ਗੱਡੀਆਂ ਜਿਹੜੀਆਂ ਵੀ ਹੈਗੀਆਂ ਨੇਗੀਆਂ। ਇਹ ਗੱਡੀ
2016 ਮਾਡਲ ਹੈ ਬਾਈ ਇਹ।
2016 ਜੀ?
ਹਾਂਜੀ।
ਅੱਛਾ ਜੀ, ਕੀ ਕੰਮ ਖਰਚਾ ਕੋਈ ਗੱਡੀ ਦਾ?
ਕੰਮ ਖਰਚਾ ਕੋਈ ਹੈ ਨਹੀਂ ਬਾਈ, ਦੇਖ ਲਓ ਨਾ, ਦਿਖਾ ਦਿਓ ਸਾਰੀ interior।
ਆਲਮੋਸਟ ਸਾਰੀ ਫਰੰਟ ਸ਼ੀਸ਼ੇ ਤੋਂ ਲੈ ਕੇ ਗੱਡੀ ਓਰੀਜਨਲ ਹੈ ਜੀ। 6 ਲੱਖ ਤੇ 50 ਹਜ਼ਾਰ ਦੀ ਗੱਡੀ ਹੈ ਐਨਓਸੀ ਦੇ ਨਾਲ। ਗੱਡੀ ਦਾ ਰਿਵਿਊ ਦੋਸਤ ਨੂੰ ਕਹਿਣਾ ਮੈਂ ਦਿਖਾਓ ਜੀ। ਗੱਡੀ ਆਲਮੋਸਟ ਓਰੀਜਨਲ ਪੇਂਟ ਦੇ ਵਿੱਚ ਹੈਗੀ, ਲੈ ਫਰੰਟ ਸ਼ੀਸ਼ੇ ਤੋਂ ਲੈ ਕੇ ਗੱਡੀ ਆਲਮੋਸਟ ਓਰੀਜਨਲ ਹੈਗੀ ਹੈ ਜੀ। ਗੱਡੀ ਵਿੱਚੋਂ ਰਿਵਿਊ ਤੁਹਾਨੂੰ ਦਿਖਾ ਦਿੰਦੇ ਜੀ। ਸੀਟ ਕਵਰ ਹਜੇ ਤੱਕ ਚੜੀ ਨਹੀਂ ਗੱਡੀ ਦੇ, ਬਹੁਤ ਨਾਲ ਦੀ ਸੀਟ ਕਵਰ ਨੇ ਗੱਡੀ ਤੇ ਜੋ ਏਜੰਸੀ ਵੱਲੋਂ ਆਉਂਦੇ ਨੇਗੇ। ਬਹੁਤ ਸਾਫ ਸੁਥਰੀਆਂ ਗੱਡੀਆਂ ਰੱਖਦੇ ਨੇ ਵੀਰ, ਇੱਥੇ ਆ ਕੇ ਰੂਹ ਖੁਸ਼ ਹੋਊਗੀ, ਪਤਾ ਲੱਗਦਾ ਦੋਸਤਾਂ ਕੋਲੇ ਵੀ ਕਿਸ ਤਰ੍ਹਾਂ ਦੀਆਂ ਗੱਡੀਆਂ ਦੋਸਤ ਰੱਖਦੇ ਨੇਗੇ। ਦੋਸਤੋ, ਜਿਹੜੀ ਤੁਹਾਨੂੰ ਡਿਟੇਲ ਦੇਵਾਂਗੇ ਆਪਾਂ, ਉਹਦੇ ਵਿੱਚ ਕੋਈ ਫਰਕ ਨਹੀਂ ਰਹੂਗਾ। ਜਿਹੜੀ ਗੱਡੀ ਦਾ ਅਸੀਂ ਰਿਵਿਊ ਤੁਹਾਨੂੰ ਦੇਵਾਂਗੇ, ਡਿਟੇਲ ਦੇਵਾਂਗੇ, ਤੁਹਾਨੂੰ ਆਉਣ ਜਾਣ ਦਾ ਖਰਚਾ ਵੀ ਦੇਵਾਂਗੇ। ਜੇ ਸਾਡੀ ਗੱਲ 'ਚ ਕੋਈ ਫਰਕ ਨਿਕਲ ਜੇ, ਤੁਹਾਨੂੰ ਦਾਅਵਾ ਕਰਦੇ ਹਾਂ ਆਪਾਂ। ਗੱਡੀ ਦੇ ਅਲਾਏ ਚੈੱਕ ਕਰੋ ਜੀ ਪਹਿਲਾਂ ਤਾਂ ਗੱਡੀ ਦਾ ਫੇਰ
2017 ਮਾਡਲ ਹੈ ਬਾਈ, S10 ਹੈ।
S10 ਹੈ ਜੀ?
2017 ਮਾਡਲ S10, first owner ਹੈ ਬਾਈ।
Okay sir, okay.
ਹਾਂਜੀ।
S10 ਹੈ ਜੀ, 2016, 2017 ਜੀ?
17, 17। 17।
2017 ਮਾਡਲ ਹੈ ਗੱਡੀ, S10 ਹੈਗੀ। ਗੱਡੀ ਦੇ ਅਲਾਏ ਨਵੇਂ ਨੇਗੇ ਬਿਲਕੁਲ। ਗੱਡੀ ਫਰੰਟ ਤੋਂ ਲੈ ਕੇ ਸਾਰੀ ਸੀਲਡ ਗੱਡੀ ਹੈ ਜੀ। ਫਰੰਟ ਸ਼ੀਸ਼ੇ ਤੋਂ ਲੈ ਕੇ ਗੱਡੀ ਆਲਮੋਸਟ ਜਹਾਜ਼ ਵਰਗੀ ਕਾਰ ਆ ਦੋਸਤੋ, ਜਿੱਧਰ ਮਰਜ਼ੀ ਲੈ ਜਾਓ। ਤੇ ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ PB 19 number ਦੀ ਬਰੀਜਾ। PB 19 number ਦੀ ਬਰੀਜਾ ਦੋਸਤੋ।
18।
ਜਿਹੜੀ 2000 18 ਮਾਡਲ ਹੈ ਜੀ?
18 ਮਾਡਲ ਹੈ ਬਾਈ, optional ਹੈ। 18 ਮਾਡਲ। ਹਾਂਜੀ, VDI optional ਹੈ ਬਾਈ।
VDI optional ਗੱਡੀ ਹੈ ਜੀ।
ਫਸਟ ਓਨਰ ਦੀ ਕਾਰ ਹੈ ਬਾਈ।
ਫਸਟ ਓਨਰ ਦੀ ਗੱਡੀ ਹੈ ਜੀ। ਇਹ ਤਾਂ ਦੱਸਣ ਦੀ ਆਪਾਂ ਨੂੰ ਲੋੜ ਨਹੀਂ, ਸਾਰੀਆਂ ਗੱਡੀਆਂ ਫਸਟ
ਸਾਰੀ ਗੱਡੀਆਂ ਫਸਟ ਓਨਰ ਨੇ ਬਾਈ ਆਪਣੀ।
ਗੱਡੀ ਫਰੰਟ ਦੇਖੋ ਜੀ, ਫਰੰਟ ਤੋਂ ਲੈ ਕੇ ਸਾਰੀ ਗੱਡੀ ਸੀਲਡ ਆ ਦੋਸਤੋ। ਫਰੰਟ ਸੀਸਾ ਵੀ ਗੱਡੀ ਦਾ ਨਾਲ ਦਾ ਹੈਗਾ। ਇਹ ਗੱਡੀ ਤੁਹਾਨੂੰ ਤੀਜੇ ਮਹੀਨੇ ਦੀ ਗੱਡੀ ਹੈ ਜੀ, 2018 ਦੀ। ਆਲਮੋਸਟ ਓਰੀਜਨਲ ਪੇਂਟ ਦੀ ਕਾਰ ਹੈ ਜੀ। ਟਾਇਰ ਵਗੈਰਾ ਸਾਰੇ ਨਵੇਂ ਵਗੈਰਾ ਵਰਗੇ ਪਏ ਨੇਗੇ, ਸਾਰੇ ਟਾਇਰ ਪਏ ਨੇ ਬਿਲਕੁਲ। ਵੀਰ ਨੂੰ ਮੈਂ ਕਹੂੰਗਾ ਵਿੱਚੋਂ ਰਿਵਿਊ ਦਿਖਾਓ ਗੱਡੀ ਦਾ। ਆਲਮੋਸਟ ਗੱਡੀ ਦੇ ਸੀਟ ਕਵਰ ਵੀ ਨਵੇਂ ਨੇਗੇ।
ਲਗਭਗ ਸਾਰੀ ਗੱਡੀ ਤੇਲ ਪਾਉਣਾ ਤੇ ਗੱਡੀ ਦੋਸਤੋ ਚਲਾਉਣੀ ਹੈਗੀ। ਵੀਰਾਂ ਕੋਲੇ ਸਾਰਾ ਆਲਮੋਸਟ ਸਟਾਕ ਹੀ ਇਦਾਂ ਦਾ ਹੈਗਾ ਵੀ ਤੇਲ ਪਾਓ ਤੇ ਗੱਡੀ ਚਲਾਓ ਦੋਸਤੋ।
ਹੋਰ ਹੈ ਬਾਈ, ਸਾਰੀਆਂ ਗੱਡੀਆਂ ਦੇ ਇੱਕ ਦੋ ਗੱਡੀਆਂ ਰਹਿੰਦੀਆਂ ਨੇ ਜਿਨ੍ਹਾਂ ਦੀ ਸਰਵਿਸ ਨਹੀਂ ਗੀ, ਬਾਕੀ ਸਾਰੀਆਂ ਗੱਡੀਆਂ ਦੀ ਸਰਵਿਸ ਵੀ ਹੋਈ ਹੋਈ ਹੈ ਬਾਈ।
ਓਕੇ ਜੀ, ਓਕੇ। ਵੀ ਇਹ ਕਹਿੰਦਾ ਵੀ ਸਾਰੀਆਂ ਗੱਡੀਆਂ ਦੀ ਸਰਵਿਸ ਵੀ ਸਰਵਿਸ ਵਗੈਰਾ ਸਾਰਾ ਕੁਝ ਹੋਈ ਹੋਈ ਹੈ, ਵੀ ਇੱਕ ਅੱਧੀ ਗੱਡੀ ਨੂੰ ਛੱਡ ਕੇ ਆਲਮੋਸਟ ਸਾਰੀਆਂ ਗੱਡੀਆਂ ਦੀ ਸਰਵਿਸ ਦੋਸਤੋ ਹੋਈ ਹੋਈ ਹੈਗੀ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈ ਦੋਸਤੋ। ਅੱਗੇ ਤੁਹਾਨੂੰ ਦਿਖਾਉਣੇ ਦੋਸਤੋ ਆਪਾਂ PB 31 ਨੰਬਰ ਦੀ ਮਾਨਸਾ ਨੰਬਰ ਗੱਡੀ ਹੈਗੀ।
19 ਮਾਡਲ ਹੈ ਬਾਈ, ਬਰੀਜ਼ਾ ZDI, first owner ਦੀ ਕਾਰ ਹੈ ਬਾਈ, ਹਨਾ।
ਹਾਂਜੀ।
ਅਲਾਏ ਲੂਏ ਲੱਗੇ ਹੋਏ ਆ ਬਾਈ, ਚੈੱਕ ਕਰਾ ਦਿਓ ਬਾਈਆਂ ਨੂੰ।
ਓਕੇ ਜੀ।
ਅੰਦਰੋਂ ਇੰਟੀਰੀਅਰ ਦੀ ਚੈੱਕ।
ਅਲਾਏ ਬਹੁਤ ਸੋਹਣੇ ਲੱਗੇ ਜੀ।
ਹਾਂ, ZDI ਹੈ ਬਾਈ, ਫਸਟ ਓਨਰ ਹੈ।
ZDI ਹੈ ਜੀ?
ਹਾਂਜੀ, ZDI।
ZDI top model ਹੈ ਜੀ ਗੱਡੀ। ਸਟੀਅਰਿੰਗ ਤੇ ਕੰਟਰੋਲ ਵਗੈਰਾ ਇਹਦੇ ਗੱਡੀ ਦੇ ਆ ਜਾਂਦੇ ਨੇ ਜੀ, ਚੈੱਕ ਕਰੋ ਜੀ। ਗੱਡੀ ਆਲਮੋਸਟ ਵਿੱਚੋਂ ਵੀ ਬਹੁਤ ਸਾਫ਼ ਸੁਥਰੀ ਪਈ ਹੈ ਗੱਡੀ ਦੇ। ਸੀਟ ਕਵਰ ਵਗੈਰਾ ਬਹੁਤ ਸੋਹਣੇ ਚੜੇ ਹੋਏ ਨੇਗੇ। ਚੈੱਕ ਕਰ ਲਓ ਦੋਸਤੋ, ਬੈਕ ਤੋਂ ਵੀ, ਫਰੰਟ ਤੋਂ ਵੀ। ਬੈਕ ਤੋਂ ਤੁਹਾਨੂੰ ਗੱਡੀ ਚੈੱਕ ਕਰਵਾਉਣੇ ਆ, ਸਾਰੀਆਂ ਸੀਲਾਂ ਵਗੈਰਾ ਚੈੱਕ ਕਰਵਾ ਦਿੰਦੇ ਤੁਹਾਨੂੰ ਦੋਸਤੋ। ਸਾਰੀਆਂ ਸੀਲਾਂ ਵਗੈਰਾ ਓਰੀਜਨਲ ਨੇ ਗੱਡੀ ਦੀਆਂ। ਕੁਆਲਿਟੀ ਦੇ ਅਲਾਏ ਲੱਗੇ ਨੇ, ZDI top ਵਾਲਾ ਮਾਡਲ ਆ ਗੱਡੀ ਦਾ ਜੀ। ਹਾਂਜੀ ਵੀਰ ਜੀ।
ਇਹ 2016 ਮਾਡਲ ਹੈ ਬਾਈ, VDI ਹੈ।
ਹਾਂਜੀ।
ਅਲਾਏ ਟਾਇਰ ਇਹਦੇ ਵੀ ਚੈੱਕ ਕਰ ਲਓ ਬਾਈ, ਲੱਗੇ ਹੋਏ ਟਾਇਰ ਬਾਈ ਪਏ ਨੇ 70-80 ਪੈਸੇ।
ਓਕੇ ਜੀ, ਓਕੇ, ਅੱਛਾ ਜੀ।
ਫਸਟ ਓਨਰ ਦੀ ਕਾਰ ਹੈ ਬਾਈ।
ਹਾਂਜੀ।
ਇਹ ਚੈੱਕ ਕਰਾ ਦਿਓ ਬਾਈ ਅੰਦਰ ਬਾਈਆਂ ਨੂੰ।
ਓਕੇ ਜੀ, ਓਕੇ। ਇਹਦੇ ਵੀ ਅਲਾਏ ਵੀਲ ਬਿਲਕੁਲ ਨਵੇਂ ਲੱਗੇ ਨੇ ਦੋਸਤੋ, ਟਾਇਰ ਨਵੇਂ ਪਏ ਨੇ, ਅਲਾਏ ਨਵੇਂ ਪਏ ਨੇ ਗੱਡੀ ਦੇ।
ਸਾਰੀਆਂ ਦੇ ਬਾਈ ਅਲਾਏ
ਇੱਥੋਂ ਤੱਕ ਹਜੇ ਤੱਕ ਕਿ ਹੱਥ ਪਾਉਣ ਵਾਲੇ ਪੋਲੀਥੀਨ ਵੀ ਲਹੇ ਨਹੀਂ ਹੈਗੇ ਗੱਡੀ ਦੇ, ਨਾਲ ਦੇ ਪਏ ਨੇ ਦੋਸਤੋ। ਇੱਥੋਂ ਤੁਹਾਨੂੰ ਜੱਜਮੈਂਟ ਲੱਗ ਜਾਂਦੀ ਗੱਡੀ ਕਿੰਨੀ ਕੁ ਚੱਲੀ ਹੋਈ ਹੈਗੀ, ਕਿੰਨੀ ਕੁ ਹਿਸਾਬ ਤਾਂ ਗੱਡੀ ਦੀ। ਵਿੱਚੋਂ ਚੈੱਕ ਕਰੋ ਦੋਸਤੋ, ਆਲਮੋਸਟ ਸਾਰੇ ਸ਼ੀਸ਼ੇ ਨਾਲ ਦੇ ਨੇ ਵੀਰ ਕਹਿੰਦਾ। ਤੇ ਵੀਰ ਜੀ, ਇਹਦਾ ਤੁਸੀਂ NOC ਨਾਲ ਦਿਓਗੇ ਜੀ ਕਿਵੇਂ?
ਹਾਂ, NOC ਨਾਲ ਬਾਈ ਆਪਾਂ ਦੇ ਦਾਂਗੇ, 6,60,000 ਰੁਪਏ ਦੇ ਦਾਂਗੇ ਬਾਈ NOC।
ਅੱਛਾ ਜੀ, 6,60,000 ਰੁਪਏ ਦੀ।
60,000।
ਬਹੁਤ ਹੀ ਜਾਇਜ਼ ਰੇਟ ਹੈ ਜੀ NOC ਦੇ ਨਾਲ ਦੋਸਤੋ।
ਬਾਕੀ ਆਪਾਂ ਨੂੰ ਬਾਈ ਸ਼ੌਂਕ ਆ, ਅਲਾਏ ਲੂਏ ਆਪਣੇ ਸਾਰੀਆਂ ਗੱਡੀਆਂ ਦੀ ਲੱਗੇ ਹੋਏ ਨੇ ਨਾ, ਚੈੱਕ ਕਰਾ ਦਿਓ ਨਾ ਬਾਈ।
ਹਾਂਜੀ ਹਾਂ, ਵੀਰ ਕਹਿੰਦਾ ਸਾਨੂੰ ਸ਼ੌਂਕ ਹੈ ਜੀ ਗੱਡੀਆਂ ਦਾ, ਅਲਾਏ ਵੀਲ ਸਾਰੀਆਂ ਗੱਡੀਆਂ ਦੇ ਪਾਏ ਹੋਏ ਨੇ ਦੋਸਤੋ। ਅੱਗੇ ਤੁਹਾਨੂੰ ਦਿਖਾਉਣੇ ਆਪਾਂ ਵਰਨਾ ਗੱਡੀ।
ਵਰਨਾ 2014 ਮਾਡਲ ਹੈ ਬਾਈ।
ਓਕੇ ਜੀ।
ਡਬਲ ਏਅਰ ਬੈਗ ਹੈ ਬਾਈ, 1.6, HR number ਦੀ ਹੈ।
HR number ਦੀ ਗੱਡੀ ਹੈ ਜੀ, ਅਲਾਏ ਵੀਲ ਬਹੁਤ ਸੋਹਣੇ ਪਾਏ ਨੇ ਦੋਸਤੋ ਇਹਦੇ।
ਚੈੱਕ ਕਰਾ ਦਿਓ ਬਾਈ ਹਨਾ।
ਅੱਛਾ ਜੀ, HR number ਦੀ ਗੱਡੀ ਹੈ ਜੀ, NOC ਦੇ ਨਾਲ। ਕੀ ਰੇਟ ਰੱਖਿਆ ਜੀ ਇਹਦਾ?
ਇਹਦਾ NOC ਦੇ ਨਾਲ ਰੇਟ ਰੱਖਿਆ ਬਾਈ 4.5 ਲੱਖ ਰੁਪਏ ਦੀ ਆਪਾਂ ਨੈਟ ਦੇ ਦਾਂਗੇ।
ਮਾਡਲ ਕੀ ਹੈ ਜੀ ਗੱਡੀ ਦਾ?
14 ਮਾਡਲ ਹੈ ਬਾਈ।
2014 ਮਾਡਲ ਹੈ ਦੋਸਤੋ ਗੱਡੀ ਦਾ। ਅਲਾਏ ਵੀਲ ਬਹੁਤ ਸੋਹਣੇ ਲੱਗੇ ਨੇ, 2014 ਮਾਡਲ ਹੈ ਗੱਡੀ। ਗੱਡੀ ਦੇ ਆ ਚੈੱਕ ਕਰੋ, ਇਹਦੇ ਵੀ ਹਜੇ ਤੱਕ ਪੋਲੀਥੀਨ ਲੱਗੇ ਪਏ ਨੇ ਦੋਸਤੋ। ਫਰੰਟ ਸ਼ੀਸ਼ੇ ਤੋਂ ਲੈ ਕੇ ਗੱਡੀ ਦੇ ਸਾਰੇ ਨਾਲ ਦੇ ਨੇ ਸ਼ੀਸ਼ੇ। ਚੈੱਕ ਕਰੋ ਤੁਸੀਂ ਗੱਡੀ ਦੇ ਸੀਟ ਕਵਰ ਬਿਲਕੁਲ ਨਵੇਂ ਪਏ ਨੇ ਦੋਸਤੋ। ਬਿਲਕੁਲ ਆਲਮੋਸਟ ਗੱਡੀ ਓਰੀਜਨਲ ਪੇਂਟ ਦੀ ਕਾਰ ਹੈਗੀ। ਤੁਹਾਨੂੰ ਫਰੰਟ ਤੋਂ ਵੀ ਗੱਡੀ ਦੋਸਤੋ ਦਿਖਾ ਦਿੰਦੇ ਹੈਗੇ ਆਪਾਂ, ਚੈੱਕ ਕਰੋ ਜੀ।
ਤੇ ਬਾਕੀ ਤੁਹਾਨੂੰ ਕੰਟੈਕਟ ਨੰਬਰ ਦੱਸ ਦਿੰਦੇ ਆਪਾਂ, ਸ਼ਿਵ ਮੋਟਰਜ਼ ਚੀਮਾ।
83604 ਬਾਈ 93900, 83605 93900 ਤੋਂ ਜਦੋਂ ਮਰਜ਼ੀ ਕਾਲ ਕਰ ਲਿਓ ਬਾਈ, ਹਨਾ।
ਓਕੇ ਜੀ। ਵੀਰ ਜੀ, ਇੱਕ ਵਾਰੀ ਨੰਬਰ ਹੋਰ ਬੋਲ ਦਿਓ ਤੁਸੀਂ।
83604 ਬਾਈ 93900, 83605 ਬਾਈ 93900, ਹਨਾ।
ਓਕੇ ਜੀ।
ਇਹਦੇ ਆਪਣਾ ਕੈਟਾਲੌਗ ਦਾ ਲਿੰਕ ਵੀ ਬਣੇ ਹੋਏ ਨੇ ਬਾਈ ਦੋਨਾਂ ਤੇ, ਹੈਲੋ ਦਾ ਮੈਸੇਜ ਕਰੋ, ਤੁਹਾਨੂੰ ਸਾਰੀਆਂ ਗੱਡੀਆਂ ਦੀ ਫੋਟੋ ਆ ਜਾਣਗੀਆਂ ਬਾਈ।
ਓਕੇ ਜੀ, ਓਕੇ ਓਕੇ। ਵੀਰ ਜੀ, ਚੀਮੇ ਆ ਕੇ ਤੁਸੀਂ, ਚੀਮੇ ਸ਼ਹਿਰ ਆ ਕੇ ਤੁਸੀਂ, ਸੁਨਾਮ ਤੋਂ ਅੱਗੇ ਚੀਮਾ ਸ਼ਹਿਰ ਪੈਂਦਾ ਹੈਗਾ, ਆ ਕੇ ਤੁਸੀਂ ਵੀਰਾਂ ਨੂੰ ਫੋਨ ਕਰ ਸਕਦੇ ਹੋਗੇ ਵੀਰਾਂ ਤੋਂ।
ਹਨਾ, ਜਰੂਰ ਆਪਣੇ ਸ਼ਿਵ ਮੋਟਰ ਤੇ ਬਾਈ ਹਨਾ, ਜੋ ਵੀ ਕਾਰਾਂ ਬੁਕਿੰਗ ਵਾਲੀਆਂ ਵੀ ਬਾਈ ਆਪਾਂ ਸਾਰੀਆਂ ਕਾਰਾਂ ਦੇ ਦਿੰਦੇ।
ਓਕੇ ਜੀ, ਓਕੇ।
ਹਾਂਜੀ।
ਜਿਹੜੀਆਂ ਦੀ ਬੁਕਿੰਗ ਚੱਲਦੀ ਹੈ, ਵੀਰਾ ਕਹਿੰਦਾ ਉਹ ਵੀ ਤੁਹਾਨੂੰ, ਜਿਵੇਂ ਕਿ S11 ਗੱਡੀ ਦਿਖਾਈ ਤੀ, 183 ਕਿਲੋਮੀਟਰ ਚੱਲੀ ਹੋਈ ਵੀਰ ਨੇ।
ਬਾਈ ਫੋਰਚੂਨਰ ਵਗੈਰਾ, ਥਾਰ ਵਗੈਰਾ, ਆਪਣੀਆਂ ਸਾਰੀਆਂ ਗੱਡੀ ਰੱਖਦੇ ਆ ਬਾਈ।
ਓਕੇ ਜੀ, ਓਕੇ।
ਹਾਂਜੀ।
Thank you ਵੀਰੇ, ਬਹੁਤ ਬਹੁਤ ਧੰਨਵਾਦ।
ਧੰਨਵਾਦ।
Thank you ਜੀ।